ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਦੋ ਟਰੈਕਟਰ ਵਿਕਾਊ ਲੈ ਕੇ ਆਏ ਆਪਾਂ ਬਾਈ, ਤੇ ਇੱਕ ਤੂੜੀ ਵਾਲਾ ਰੀਪਰ ਤੇ ਇੱਕ ਟਰਾਲਾ। ਚਾਰ ਚੀਜ਼ਾਂ ਆਪਣੇ ਚੈਨਲ ਤੇ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ। ਤੇ ਚਾਰਾਂ ਚੀਜ਼ਾਂ ਦਾ ਬਾਈ ਅੱਡੋ ਅੱਡੀ ਹੁੰਦਾ ਐਡਰੈਸ, ਇੱਕ ਇੱਕ ਹੀ ਚੀਜ਼ ਹੁੰਦੀ ਹੈ ਤੇ ਅੱਡੋ ਅੱਡੀ ਸਾਰੀਆਂ ਚੀਜ਼ਾਂ ਦਾ ਐਡਰੈਸ ਹੁੰਦਾ ਬਾਈ, ਤੇ ਅੱਡੋ ਅੱਡੀ ਪਿੰਡ ਤੇ ਅੱਡੋ ਅੱਡੀ ਜ਼ਿਲ੍ਹੇ ਹੁੰਦੇ ਆ ਬਾਈਆਂ ਦੇ। ਤੇ ਕੋਈ ਭਰਾ ਪਹਿਲੇ ਬਾਈ ਨੂੰ ਨਾ ਸਾਰੇ ਫੋਨ ਲਾਈ ਜਾਣ। ਸਭ ਤੋਂ ਪਹਿਲੇ ਬਾਈ ਦਾ ਇੱਕ ਟਰੈਕਟਰ ਆ ਬਾਈ, ਸਾਰੇ ਭਰਾ ਦੇਖ ਲਓ, ਸੋਨਾਲੀਕਾ 60 ਦਾ, ਸੋਨਾਲੀਕਾ 60 ਦਾ 2014 ਮਾਡਲ ਆ ਤੇ ਪੰਜਾਬ ਨੰਬਰ ਆ। ਤੇ ਚਾਰੇ ਟਾਇਰ 80-90 ਪੈਸੇ ਆ ਬਈ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਸੋਨਾਲੀਕਾ 60 ਦਾ, ਤੇ ਇਹ ਟਰੈਕਟਰ ਖੜਾ ਏਰੀਆ ਤਲਵੰਡੀ ਭਾਈ, ਏਰੀਆ ਬਾਈ ਦਾ ਬਈ ਤਲਵੰਡੀ ਭਾਈ, ਉੱਥੇ ਟਰੈਕਟਰ ਖੜਾ। ਬਾਈ ਕਹਿੰਦਾ ਸਾਰੇ ਪਾਸੋਂ ਮੇਰੇ ਘਰੋਂ ਚੈੱਕ ਕਰਕੇ ਟਰੈਕਟਰ ਲੈ ਜਾਓ ਬਾਈ। 4 ਲੱਖ ਤੇ 15,000 ਦੇ ਆਸੇ-ਪਾਸੇ ਮੈਂ ਇਹ ਟਰੈਕਟਰ ਦੇ ਦੂੰਗਾ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਆਈਸ਼ਰ 241, ਸਾਰੇ ਭਰਾ ਦੇਖ ਲਓ ਬਾਈ। ਇਹ 1998 ਮਾਡਲ ਟਰੈਕਟਰ ਆ ਤੇ 60-70 ਪੈਸੇ ਬਈ ਟਾਇਰ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਖੜਾ ਸਾਬੋ ਤਲਵੰਡੀ, ਏਰੀਆ ਵੀ ਬਾਈ ਦਾ ਸਾਬੋ ਤਲਵੰਡੀ, ਉੱਥੇ ਟਰੈਕਟਰ ਖੜਾ। ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ ਬਾਈ, ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। 1 ਲੱਖ ਤੇ 20,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਰੀਪਰ ਲੈਣਾ ਹੋਵੇ ਤੂੜੀ ਬਣਾਉਣ ਵਾਲਾ, ਕਈ ਸਾਈਡਾਂ ਤੇ ਬਾਈ ਇਹਨੂੰ ਮਸ਼ੀਨ ਬੋਲਦੇ ਆ ਤੂੜੀ ਵਾਲੀ, ਸਾਡੇ ਏਰੀਏ 'ਚ ਵੀ ਤੂੜੀ ਵਾਲੀ ਮਸ਼ੀਨ ਬੋਲਦੇ ਆ ਤੇ ਜ਼ਿਆਦੇ ਸਾਈਡਾਂ ਤੇ ਇਹਨੂੰ ਰੀਪਰ ਬੋਲਦੇ ਆ ਤੂੜੀ ਬਣਾਉਣ ਵਾਲਾ। ਤੇ ਕਿਸੇ ਵੀਰ ਭਰਾ ਨੇ ਬਈ ਰੀਪਰ ਲੈਣਾ ਹੋਵੇ, ਜਗਤਜੀਤ ਵਾਲਿਆਂ ਦਾ ਰੀਪਰ ਆ ਤੇ 2021 ਮਾਡਲ ਆ। ਕਿਸੇ ਵੀਰ ਭਰਾ ਨੇ ਇਹ ਲੈਣਾ ਹੋਵੇ ਰੀਪਰ, ਤੇ ਇਹ ਪਿੰਡ ਖੜਾ ਅਬਲੂ, ਕੋਟਲੀ ਅਬਲੂ ਤੇ ਜ਼ਿਲ੍ਹਾ ਬਠਿੰਡੇ 'ਚ ਪੈਂਦਾ ਬਈ ਅਬਲੂ ਪਿੰਡ, ਤੇ ਅਬਲੂ ਪਿੰਡ ਖੜਾ ਰੀਪਰ। ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਪੂਰਾ ਵਧੀਆ, ਪੂਰਾ ਸਾਫ਼ ਤੇ ਪੂਰਾ ਸੋਹਣਾ ਰੀਪਰ ਆ ਬਾਈ, 2 ਲੱਖ ਦੇ ਆਸੇ-ਪਾਸੇ ਮੈਂ ਦੇਊਂਗਾ। ਕਿਸੇ ਵੀਰ ਭਰਾ ਨੇ ਵੀ ਇਹ ਰੀਪਰ ਲੈਣਾ ਹੋਵੇ ਤੇ ਇਹ ਪਿੰਡ ਅਬਲੂ ਰੀਪਰ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, 12 6.5 ਟਰਾਲਾ ਬਈ, ਇਹ ਜੈਕ ਵਾਲਾ ਟਰਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਏਰੀਆ ਫਰੀਦਕੋਟ, ਫਰੀਦਕੋਟ ਏਰੀਏ 'ਚ ਵੀ ਇਹ ਟਰਾਲਾ ਖੜਾ ਤੇ ਬਾਈ ਕਹਿੰਦੇ 1 ਲੱਖ ਤੇ 20,000 ਦੇ ਆਸੇ-ਪਾਸੇ ਇਹ ਟਰਾਲਾ ਵੀ ਦੇ ਦਾਂਗੇ ਅਸੀਂ। ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਚਾਰ ਸੀ ਬਾਈ, ਤੇ ਆਪਾਂ ਚਾਰੇ ਦਿਖਾਤੀਆਂ। ਤੇ ਕੱਲ੍ਹ ਨੂੰ ਨਵੀਆਂ ਖੇਤੀਬਾੜੀ ਸੰਦਾਂ ਦੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਆਪਣੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।